ਇਸ ਨੇ ਮੈਨੂੰ ਦਸ ਸਾਲ ਦਾ ਮਲਟੀਪਲ ਵੀਜ਼ਾ ਦਿੱਤਾ ਚੌਦਾਂ ਲੱਖ ਰੁਪਏ 'ਚ। ਤੇ ਜਦੋਂ ਮੈਂ ਪਹਿਲੀ ਵਾਰੀ ਕੈਨੇਡਾ ਗਿਆ, ਢਾਈ ਮਹੀਨੇ ਉੱਥੋਂ ਮੈਂ ਘੁੰਮ ਕੇ ਵਾਪਸ ਆਇਆ ਤੇ ਨੈਕਸਟ ਟਾਈਮ ਜਦੋਂ ਮੈਂ ਜਾ ਰਿਹਾ ਸੀ ਦੂਸਰੀ ਵਾਰੀ, ਤੇ ਜਦੋਂ ਮੇਰੀ ਪ੍ਰੋਫਾਈਲ ਚੈੱਕ ਕੀਤੀ ਤੇ ਉਹਨਾਂ ਨੇ ਮੈਨੂੰ I R C C ਵਾਲਿਆਂ ਨਾਲ ਕੰਟੈਕਟ ਕਰਨਾ ਕਰਨ ਲਈ ਕਿਹਾ। ਮੈਂ ਜਦੋਂ ਕਨ- ਉੱਥੇ ਇੰਟਰਵਿਊ ਦੇਣ ਗਿਆ ਤੇ ਉਹਨਾਂ ਨੇ ਮੈਨੂੰ ਮੇਰੀ ਪ੍ਰੋਫਾਈਲ ਚੈੱਕ ਕੀਤੀ ਤੇ ਜਦੋਂ ਮੈਨੂੰ ਕੋਈ ਸਟੇਟਮੈਂਟ ਮੰਗੀ, ਮੇਰੀ ਮੇਰਾ ਅਕਾਊਂਟ ਐਚ ਡੀ ਐਫ ਸੀ ਦਾ ਸੀ ਤੇ ਇਸ ਨੇ ਐਕਸਿਸ ਦਾ ਜਾਲੀ ਅਕਾਊਂਟ ਲਾਇਆ ਸੀ। ਮੈਡਮ ਨੇ ਜਦੋਂ ਮੇਰੇ ਕੋਲ ਸਟੇਟਮੈਂਟ ਮੰਗੀ, ਮੈਂ ਐਚ ਡੀ ਐਫ ਸੀ ਦੀ ਦਿੱਤੀ। ਉਹਨਾਂ ਨੇ ਅੱਗੋਂ ਮੇਰੇ ਅਗਾੜੀ ਐਕਸ ਏ ਐਕਸਿਸ ਬੈਂਕ ਦੀ ਰੱਖਤੀ, ਜਿਨ੍ਹਾਂ ਨੇ ਮੇਰਾ ਵੀਜ਼ਾ ਮਲਟੀਪਲ ਕੈਂਸਲ ਕਰਤਾ, ਪਾਸਪੋਰਟ ਤੇ ਸਟੈਂਪ ਲਾ ਦਿੱਤੀ ਆ ਤੇ ਮੈਨੂੰ ਬੈਨ ਕਰ ਦਿੱਤਾ ਹੈ।
ਇਹਦਾ ਮਲਟੀਪਰਪਜ਼ ਵੀਜ਼ਾ ਸੀ, ਤਿੰਨ ਢਾਈ ਤਿੰਨ ਮਹੀਨੇ ਲਾ ਕੇ ਉੱਥੋਂ ਆਪਣੀ ਮਰਜ਼ੀ ਨਾਲ ਵਾਪਸ ਆ ਗਿਆ ਸੀਗਾ। ਉਸ ਤੋਂ ਬਾਅਦ ਫਿਰ ਦੋ ਢਾਈ ਮਹੀਨੇ ਪਿੱਛੋਂ ਇਹ ਫਿਰ ਚੱਲਿਆ ਸੀਗਾ। ਇਹਨੂੰ ਇਮੀਗ੍ਰੇਸ਼ਨ ਤੇ ਚੈਕਿੰਗ ਦੌਰਾਨ ਉੱਥੇ ਇਹਨੂੰ ਕੋਈ ਡਾਊਟ ਹੋਣ ਕਰਕੇ ਇਹਨੂੰ ਉਹਨਾਂ ਘੇਰ ਲਿਆ, ਉਹਨਾਂ ਅੱਗੇ ਨਹੀਂ ਜਾਣ ਦਿੱਤਾ, ਇਹਦਾ ਵੀਜ਼ਾ ਕੈਂਸਲ ਕਰ ਦਿੱਤਾ।
ਤੁਹਾਡੇ ਕਿੰਨੇ ਪੈਸੇ ਆ?
ਹਾਂਜੀ, ਕੀ ਨਾਮ ਜੀ ਤੁਹਾਡਾ?
ਇੱਕ ਮਿੰਟ ਲਾਗੇ ਦੇ ਦਿਓ।
ਸਿਮਰਨਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਮੈਂ ਨਾਰਾਇਣਗੜ੍ਹ, ਨਿਰਮਲਾ ਕਲੋਨੀ, ਨਾਰਾਇਣਗੜ੍ਹ ਛੇਹਰਟਾ ਦਾ ਰਹਿਣ ਵਾਲਾ ਹਾਂ।
ਕੀ ਗੱਲ ਹੋਈ ਤੁਹਾਡੇ ਨਾਲ ਠੱਗੀ ਵੱਜੀ?
ਸਰ, ਮੈਂ ਨਾ ਅਮਨ ਕੁਮਾਰ ਏਜੰਟ ਕੋਲੋਂ ਆਪਣਾ ਕੈਨੇਡਾ ਦਾ ਵੀਜ਼ਾ ਲਵਾਇਆ ਸੀ ਮਲਟੀਪਲ। ਇਸ ਨੇ ਮੈਨੂੰ ਦਸ ਸਾਲ ਦਾ ਮਲਟੀਪਲ ਵੀਜ਼ਾ ਦਿੱਤਾ ਚੌਦਾਂ ਲੱਖ ਰੁਪਏ 'ਚ। ਤੇ ਜਦੋਂ ਮੈਂ ਪਹਿਲੀ ਵਾਰੀ ਕੈਨੇਡਾ ਗਿਆ, ਢਾਈ ਮਹੀਨੇ ਉੱਥੋਂ ਮੈਂ ਘੁੰਮ ਕੇ ਵਾਪਸ ਆਇਆ ਤੇ ਨੈਕਸਟ ਟਾਈਮ ਜਦੋਂ ਮੈਂ ਜਾ ਰਿਹਾ ਸੀ ਦੂਸਰੀ ਵਾਰੀ, ਤੇ ਜਦੋਂ ਮੇਰੀ ਪ੍ਰੋਫਾਈਲ ਚੈੱਕ ਕੀਤੀ ਤੇ ਉਹਨਾਂ ਨੇ ਮੈਨੂੰ I R C C ਵਾਲਿਆਂ ਨਾਲ ਕੰਟੈਕਟ ਕਰਨਾ ਕਨ- ਕਰਨ ਲਈ ਕਿਹਾ।
ਚਲੋ ਮੂੰਹ ਢੱਕ ਲਿਆ।
ਈਮੇਲ ਜਦੋਂ ਮੈਨੂੰ ਈਮੇਲ ਆਈ ਅਮਨ ਕੁਮਾਰ ਏਜੰਟ ਨੂੰ, ਇਹਨੇ ਮੈਨੂੰ ਈਮੇਲ ਦਿੱਤੀ ਇਹ ਬਾਰਾਂ ਦਸੰਬਰ ਨੂੰ, ਬਾਰਾਂ ਦਸੰਬਰ ਨੂੰ ਈਮੇਲ ਦਿੱਤੀ ਤੇ ਮੈਂ ਜਦੋਂ ਆਪਣੀ ਇੰਟਰਵਿਊ ਚੌਵੀ ਦਸੰਬਰ ਨੂੰ, ਚੌਵੀ ਜਨਵਰੀ ਨੂੰ ਉੱਥੇ ਦੇਣ ਗਿਆ ਤੇ ਇਹ ਮੈਨੂੰ ਰੋਕਦਾ ਸੀ, ਇੰਟਰਵਿਊ ਤੇ ਨਾ ਜਾਓ, ਤੁਹਾਡਾ ਵੀਜ਼ਾ ਕੈਂਸਲ ਹੋ ਜਾਣਾ। ਇਹਨੂੰ ਡਾਊਟ ਸੀ, ਇਹਨੇ ਮੇਰੀ ਜਾਲੀ ਸਟੇਟਮੈਂਟ ਲਾਈ ਸੀ ਉਸ ਵਿੱਚ। ਮੈਂ ਜਦੋਂ ਕਨ- ਉੱਥੇ ਇੰਟਰਵਿਊ ਦੇਣ ਗਿਆ ਤੇ ਉਹਨਾਂ ਨੇ ਮੈਨੂੰ ਮੇਰੀ ਪ੍ਰੋਫਾਈਲ ਚੈੱਕ ਕੀਤੀ ਤੇ ਜਦੋਂ ਮੈਨੂੰ ਕੋਈ ਸਟੇਟਮੈਂਟ ਮੰਗੀ, ਮੇਰੀ ਮੇਰਾ ਅਕਾਊਂਟ ਐਚ ਡੀ ਐਫ ਸੀ ਦਾ ਸੀ ਤੇ ਇਸ ਨੇ ਐਕਸਿਸ ਦਾ ਜਾਲੀ ਅਕਾਊਂਟ ਲਾਇਆ ਸੀ। ਮੈਡਮ ਨੇ ਜਦੋਂ ਮੇਰੇ ਕੋਲ ਸਟੇਟਮੈਂਟ ਮੰਗੀ, ਮੈਂ ਐਚ ਡੀ ਐਫ ਸੀ ਦੀ ਦਿੱਤੀ। ਉਹਨਾਂ ਨੇ ਅੱਗੋਂ ਮੇਰੇ ਅਗਾੜੀ ਐਕਸ ਏ ਐਕਸਿਸ ਬੈਂਕ ਦੀ ਰੱਖਤੀ, ਜਿਨ੍ਹਾਂ ਨੇ ਮੇਰਾ ਵੀਜ਼ਾ ਮਲਟੀਪਲ ਕੈਂਸਲ ਕਰਤਾ, ਪਾਸਪੋਰਟ ਤੇ ਸਟੈਂਪ ਲਾ ਦਿੱਤੀ ਆ ਤੇ ਮੈਨੂੰ ਬੈਨ ਕਰ ਦਿੱਤਾ ਹੈ। ਤੇ ਹੁਣ ਅਮਨ ਕੁਮਾਰ ਏਜੰਟ ਇਹਨੇ ਅਮਨ ਕੁਮਾਰ ਏਜੰਟ ਨੇ ਮੇਰੇ ਨਾਲ ਧੋਖਾਧੜੀ ਕੀਤੀ ਆ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਕੀ ਮੰਗ ਕਰਦੇ ਹੋ? ਕਿਸ ਤਰ੍ਹਾਂ, ਕਿੰਨਾ ਕੁ ਧੱਕਾ ਹੋ ਗਿਆ ਵਾ?
ਹਾਂਜੀ, ਮੇਰੇ ਨਾਲ ਬਹੁਤ ਧੱਕਾ ਆਇਆ। ਮੈਂ ਆਪਣਾ ਸਾਰਾ ਕੁਝ ਵੇਚ ਵੱਟ ਕੇ ਆਪਣਾ ਇੱਕ ਵੀਜ਼ਾ ਲਵਾਇਆ ਸੀ। ਹੁਣ ਮੈਨੂੰ ਇਨਸਾਫ ਚਾਹੀਦਾ ਹੈ।
ਕੀ ਕੀ ਸੁਪਨੇ ਦੇਖੇ ਸੀ ਕੈਨੇਡਾ ਦੇ?
ਸਰ, ਮੈਂ ਬਹੁਤ ਸੁਪਨੇ ਵੇਖੇ, ਪਰ ਮੇਰੇ ਸਾਰੇ ਸੁਪਨੇ ਚਕਨਾਚੂਰ ਹੋ ਚੁੱਕੇ ਆ। ਮੈਂ ਹੁਣ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹਾਂ।
ਅਮਨ ਵੀ ਸ਼ਾਰਟ ਕੀਤੇ ਵੀ ਜੇ।
ਸਿਮਰਨਜੀਤ ਸਿੰਘ ਵੱਲੋਂ ਇੱਕ ਦਰਖਾਸਤ ਆਈ ਅਮਨ ਏਜੰਟ ਦੇ ਖਿਲਾਫ ਵੀ ਇਹਨੇ ਇਹਨੂੰ ਬਾਹਰ ਬਾਹਰ ਭੇਜਿਆ ਸੀਗਾ ਤੇ ਚੌਦਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ, ਚੌਦਾਂ ਲੱਖ ਦੀ ਠੱਗੀ ਮਾਰੀ ਹੈ। ਉਸ ਸੰਬੰਧੀ ਪੜਤਾਲ ਕੀਤੀ, ਦੋਵਾਂ ਧਿਰਾਂ ਨੂੰ ਸ਼ਾਮਲ ਕੀਤਾ ਗਿਆ। ਇਹ ਜਿਹੜਾ ਸਿਮਰਨਜੀਤ, ਇਹ ਪਹਿਲਾਂ ਗਿਆ ਸੀ, ਇਹਦਾ ਮਲਟੀਪਰਪਜ਼ ਵੀਜ਼ਾ ਸੀ, ਤਿੰਨ ਢਾਈ ਤਿੰਨ ਮਹੀਨੇ ਲਾ ਕੇ ਉੱਥੋਂ ਆਪਣੀ ਮਰਜ਼ੀ ਨਾਲ ਵਾਪਸ ਆ ਗਿਆ ਸੀਗਾ। ਉਸ ਤੋਂ ਬਾਅਦ ਫਿਰ ਦੋ ਢਾਈ ਮਹੀਨੇ ਪਿੱਛੋਂ ਇਹ ਫਿਰ ਚੱਲਿਆ ਸੀਗਾ। ਇਹਨੂੰ ਇਮੀਗ੍ਰੇਸ਼ਨ ਤੇ ਚੈਕਿੰਗ ਦੌਰਾਨ ਉੱਥੇ ਇਹਨੂੰ ਕੋਈ ਡਾਊਟ ਹੋਣ ਕਰਕੇ ਇਹਨੂੰ ਉਹਨਾਂ ਘੇਰ ਲਿਆ, ਉਹਨਾਂ ਅੱਗੇ ਨਹੀਂ ਜਾਣ ਦਿੱਤਾ, ਇਹਦਾ ਵੀਜ਼ਾ ਕੈਂਸਲ ਕਰ ਦਿੱਤਾ। ਹੁਣ ਇਹ ਕਾਰਨ ਨਹੀਂ ਪਤਾ ਲੱਗ ਸਕਦਾ ਕਿ ਇਹਦੇ ਇਸ ਕਾਰਨ ਨਹੀਂ ਜੇ ਪਤਾ ਲੱਗ ਸਕਦਾ ਵੀ ਇਹਨੂੰ ਕਿਸ ਕਾਰਨ ਉਹਦਾ ਵੀਜ਼ਾ ਕੈਂਸਲ ਕੀਤਾ ਗਿਆ ਵਾ। ਇਹਨੂੰ ਹਦਾਇਤ ਕੀਤੀ ਗਈ ਕਿ ਆਪਣਾ ਵੀਜ਼ਾ ਕੈਂਸਲ ਹੋਣ ਦੇ ਕਾਰਨ ਐਮਬੈਸੀ ਨਾਲ ਰਾਬਤਾ ਕਰਕੇ ਤੇ ਡਾਕੂਮੈਂਟਰੀ ਐਵੀਡੈਂਸ ਲਿਆ ਕੇ ਦੇਵੇ, ਇਹਦਾ ਵੀਜ਼ਾ ਕਿੰਨਾ ਕਾਰਨਾਂ ਕਰਕੇ ਕੈਂਸਲ ਹੋਇਆ, ਇਹਦੀ ਟਰੈਵਲ ਏਜੰਟ ਦੀ ਨਲਾਇਕੀ ਨਾਲ ਹੋਇਆ ਜਾਂ ਇਹਦੀ ਕਿਸੇ ਨਲਾਇਕੀ ਨਾਲ ਵੀਜ਼ਾ ਕੈਂਸਲ ਹੋਣ ਦਾ ਕੀ ਕਾਰਨ ਹੈ, ਤੇ ਉਹਦੇ ਉਹ ਇਹਦੇ ਕਾਰਨ ਵੀਜ਼ਾ ਕੈਂਸਲ ਹੋਣ ਦੇ ਕਾਰਨ ਮਸੂਲ ਹੋਣ ਤੇ ਫਿਰ ਬਣਦੀ ਕਾਰਵਾਈ ਕੀਤੀ ਜਾਏਗੀ।